ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਜਿਵੇਂ ਕਿ ਤੁਹਾਨੂੰ ਪਤਾ ਹੈ, ਹੜ੍ਹਾਂ ਦੀ ਸਥਿਤੀ ਚੱਲ ਰਹੀ ਹੈ ਤੇ ਬੰਨਾਂ ਤੇ ਮਿੱਟੀ ਦਾ ਕੰਮ ਚੱਲ ਰਿਹਾ, ਬੰਨਾਂ ਦੇ ਸੇਮ ਪੈ ਰਹੀ ਆ। ਆਹ ਵੇਖੋ, ਇੱਕ ਧਰਤੀ ਧੱਕ ਜਿਹਨੂੰ ਕਹਿੰਦੇ ਆ ਵੀ ਬੰਨਾਂ ਉੱਤੇ ਐਂ ਪਲਸਤਰ ਕੀਤੀ ਆਉਂਦਾ। ਆਓ ਜਾਣਦੇ ਆ ਕਿੱਥੋਂ ਆਇਆ ਹੈ ਤੇ ਕੀ ਸਿਸਟਮ ਹੈ, ਕੀ ਹਿਸਾਬ ਕਿਤਾਬ ਹੈ। ਸਤਿ ਸ਼੍ਰੀ ਅਕਾਲ ਜੀ। ਆਪਣੇ ਨੇ ਮੈਂਬਰ ਮੰਗਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਤੇ ਇਹ ਮੈਂ ਸਿਸਟਮ ਕਿੱਥੋਂ ਆਇਆ ਜੀ?
ਇਹ ਵਾਹਿਗੁਰੂ ਜੀ ਸਾਨੂੰ ਹੇਮਕੁੰਟ ਫਾਊਂਡੇਸ਼ਨ ਗੁੜਗਾਉਂ ਵਾਲਿਆਂ ਨੇ, ਸੰਸਥਾ ਨੇ ਸਾਨੂੰ ਸੇਵਾ 'ਚ ਭੇਜਿਆ ਹੈ। ਜੋ ਖਰਚਾ ਹੈ, ਪਾਇਲਟ ਖਰਚਾ, ਲਿਆਉਣ ਦਾ, ਲਿਜਾਣ ਦਾ, ਟਰੈਵਲ ਖਰਚਾ ਸਾਰਾ ਉਹਨਾਂ ਦਾ ਜੀ। ਅਸੀਂ ਇਹ ਉਹਨਾਂ ਦੇ ਇੰਨੇ ਧੰਨਵਾਦੀ ਹਾਂ ਜੀ। ਅਸੀਂ ਦੱਸੋ ਅਸੀਂ ਉਹਨਾਂ ਦਾ ਕਿਵੇਂ ਦੇਣ ਦੇ ਸਕਦੇ ਹਾਂ ਜੀ? ਸਾਡੇ ਭਾਵੇਂ ਚੰਮ ਦੀਆਂ ਜੁੱਤੀਆਂ ਬਣਾ ਲੈਣ।
ਹਾਂਜੀ ਹਾਂਜੀ।
ਅਸੀਂ ਤਾਂ ਤਾਂ ਵੀ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਜੀ। ਐਸੇ ਵੇਲੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਇੱਥੇ ਔਖੀ ਘੜੀ 'ਚ ਸਾਡੇ ਨਾਲ ਖੜੇ ਆਣ ਕੇ, ਫਿਰ ਉਹਨਾਂ ਕਿਹਾ ਹੋਰ ਕੋਈ ਜ਼ਰੂਰਤ ਦੱਸੋ ਸਾਨੂੰ। ਅਸੀਂ ਕਿਹਾ ਜੀ ਇਸ ਚੜ੍ਹਦੀ ਕਲਾ ਹੋ ਗਈ, ਤੁਹਾਡੇ ਦਰਸ਼ਨ ਕਰਕੇ ਅਸੀਂ ਧੰਨ ਹੋ ਗਏ ਜੀ।
ਅੱਛਾ ਜੀ।
ਹਾਂਜੀ, ਉਹਨਾਂ ਕਿਹਾ ਕਿਸੇ ਤਰ੍ਹਾਂ ਦੀ ਲੋੜ ਹੋਵੇ, ਮੈਨੂੰ ਕੰਟੈਕਟ ਨੰਬਰ ਦਿੱਤਾ ਉਹਨਾਂ ਜੀ। ਉਹਨਾਂ ਕਿਹਾ ਸਾਨੂੰ ਫੋਨ ਮਾਰੋ, ਅਸੀਂ ਦੋ ਦੋ ਘੰਟਿਆਂ 'ਚ ਤੁਹਾਡੇ ਕੋਲ ਆ ਜਾਵਾਂਗੇ।
ਇਹ ਹੇਮਕੁੰਟ ਫਾਊਂਡੇਸ਼ਨ ਵੱਲੋਂ ਜੀ?
ਹੇਮਕੁੰਟ ਫਾਊਂਡੇਸ਼ਨ ਗੁੜਗਾਉਂ ਵਾਲੇ ਆ ਜੀ।
ਗੁੜਗਾਉਂ ਵਾਲੇ। ਵੇਖੋ ਜੀ, ਪੰਜਾਬ ਨਾਲ ਹਰ ਇੱਕ ਖੜ ਰਿਹਾ ਹੈ ਜੋ ਜਿੱਥੇ ਕਿਸੇ ਦਾ ਹੱਥ ਪੈਂਦਾ ਹੈ।
ਹਾਂਜੀ ਹਾਂਜੀ
ਇਹ ਵੀ ਬੜੀ ਵੱਡੀ ਗੱਲ ਆ। ਤੁਸੀਂ ਵੇਖੋ ਜਿੱਥੋਂ ਲੰਘਦਾ ਨਾ, ਅੱਗੇ ਤੁਹਾਨੂੰ ਵਿਖਾਉਣੇ ਆ, ਥੱਲੇ ਪਲਸਤਰ ਵੀ ਕੀਤੀ ਜਾਂਦਾ ਵੀ ਦਾਅ ਵੀ ਦਿੱਤੀ ਜਾਂਦਾ ਹੈ। ਇਸ ਚੀਜ਼ ਦੀ ਆਪਾਂ ਨੂੰ ਲੋੜ ਵੀ ਸੀਗੀ।
ਹਾਂਜੀ, ਬਹੁਤ ਜ਼ਿਆਦਾ ਜ਼ਰੂਰਤ ਸੀ। ਇਹ ਸਾਰੇ ਬੰਨ ਤੁਹਾਨੂੰ ਥੱਲੇ ਪ- ਪਤਾ ਹੀ ਸਾਰੇ ਬਹਿ ਗਏ ਜੀ ਥੱਲੇ ਅਹ, ਉੱਪਰ ਥੱਲੇ ਸੇਮ ਨਾਲ ਜੀ।
ਹਾਂ ਹਾਂਜੀ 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 ਹਾਂਜੀ।
ਹਾਂਜੀ, ਤੇ ਇਹ ਤਾਂ ਕਰਮਾਂ ਵਾਲਾ ਐਡਾ ਜਿੱਥੇ ਜਿੱਥੇ ਐਂ ਲੰਘ ਜਾਂਦਾ ਥੱਲੇ ਪਾਣੀ, ਉਧਰ ਜਦੋਂ ਲੰਘਾਈਦਾ, ਇੱਕ ਵਾਰ ਲੰਘਾਈਦਾ, ਉਦੋਂ ਪਾਣੀ ਘਟ ਜਾਂਦਾ ਥੱਲੇ ਨਹੀਂ ਹੋਣਾ ਜੀ। ਇਹ ਤਾਂ ਕਰਮਾਂ ਵਾਲਾ ਉਹਦੇ ਕਹਿਣ ਦਾ ਵੀ।
ਵੇਖੋ, ਇਸ ਚੀਜ਼ ਦੀ ਲੋੜ ਵੀ ਬਹੁਤ ਜ਼ਿਆਦਾ ਸੀਗੀ ਵੀ ਕਿਉਂਕਿ ਦਾਬ ਉੱਤੇ ਪਵੇਗੀ ਤੇ ਥੱਲਿਓਂ ਸੇਮ ਆਪਣੇ ਆਪ ਹੀ ਧੱਸਦੀ ਜਾਏਗੀ, ਕਿਉਂਕਿ ਭਾਰਾ ਬਹੁਤ ਏ, ਵਜਨਦਾਰ ਆ।
ਹਾਂਜੀ, ਇਹ ਸੇਵਾ ਜਿਹੜੀ ਇਹ ਕਰ ਵੀ ਪੰਜਾਬੀ ਸਿੱਖ ਸੰਸਥਾਵਾਂ ਹੀ ਕਰ ਸਕਦੀਆਂ ਨੇ। ਤੇ ਹੁਣ ਤੋਂ ਇਹ ਤਾਂ ਸਾਡੇ ਨਾਲ ਯੂਪੀ ਵੀ ਤੁਰ ਪਈ ਜੀ, ਹਰਿਆਣਾ ਵੀ ਤੁਰ ਪਿਆ, ਸਾਰੇ ਤੁਰ ਪਏ, ਸਾਰਿਆਂ ਦੇ ਧੰਨਵਾਦੀ ਹਾਂ।
ਹਾਂਜੀ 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 ਹਾਂਜੀ।
ਪਰ ਪਹਿਲਾਂ ਸਭ ਤੋਂ ਆਣ ਕੇ ਇਹਨਾਂ ਹੀ ਬੇੜਾ ਚੱਕਿਆ ਸਾਡਾ ਜੀ। ਜੋ ਖਰਚਾ ਡੀਜ਼ਲ ਤੋਂ ਖਰਚਾ ਸਾਰਾ ਸਾਨੂੰ ਡੀਜ਼ਲ ਵੱਖਰਾ, ਟਰੈਕਟਰਾਂ ਵਾਸਤੇ ਵੱਖਰਾ ਸਾਨੂੰ ਦੇ ਗਿਆ ਜੀ ਨਾਲ।
ਗੱਲ ਹੁਣ ਤੁਹਾਨੂੰ ਸਾਰੀ ਦੱਸਤੀ ਏ। ਹੁਣ ਮੇਰੇ ਭਰਾ ਨਾ ਗਰਾਊਂਡ ਲੈਵਲ ਤੇ ਤੁਹਾਨੂੰ ਵੀਡੀਓ ਬਣਾ ਬਣਾ ਪਾਉਣੇ ਪਏ ਆ ਤੇ ਵੀਡੀਓ ਮੇਰੇ ਭਰਾ ਸ਼ੇਅਰ ਕਰ ਦਿਆ ਕਰੋ।
ਆਹ ਵੇਖੋ ਬਾਰਡਰ ਨਾਲ ਆ ਬੀਐਸਐਫ ਦੇ ਵੇਖ ਲਓ ਬਾਰਡਰ।
ਆ ਵੇਖੋ, ਕੁਆਟਰ ਨਾਲ ਨੇ, ਤੁਹਾਨੂੰ ਵਿਖਾਉਣੇ ਆ। ਆ ਵੇਖੋ, ਬਿਲਕੁਲ ਪਾਕਿਸਤਾਨ ਦੀ ਹੱਦ ਤੇ ਖੜੇ ਆ।
ਬਿਲਕੁਲ
ਵੇਖੋ, ਉਹ ਅੱਗੇ ਮੰਗਾ ਦੱਸਿਆ ਮਾੜਾ ਜਿਹਾ ਪਾਕਿਸਤਾਨ ਬਾਰੇ।
ਆਹ ਵੇਖੋ ਜੀ, ਆਹ ਅੱਗੇ ਆਪਣੇ ਤਾਰ ਆ ਗਈ।
ਮਾਈਕ ਫੜੋ, ਮਾਈਕ।
ਤਾਰ ਤੋਂ ਤਾਰ ਤੋਂ ਅੱਗੇ ਉਹ ਸਾਹਮਣੇ ਆਹ ਜਿਹੜਾ ਪਰਲੀ ਪੈਲੀ ਆ, ਉਹ ਗੁਰੂ ਸਰ ਜਿਹੜੇ ਪਾਕਿਸਤਾਨ ਦੇ ਨਹੀਂ ਸਾਰੇ ਜੀ। ਆਹ ਆਪਣਾ ਬੀਐਸਐਫ ਵਾਲਾ ਹੋ ਗਿਆ, ਆਹ ਟਾਵਰ ਆਪਣੇ ਹੋ ਗਿਆ ਜੀ। ਉਹ ਆਹ ਇਸ ਆਹ ਜਿਹੜੀ ਝੱਲ ਤੋਂ ਗਿਆ ਜਿਹੜਾ ਪਾਣੀ ਪਾਕਿਸਤਾਨ ਵੜ ਗਿਆ ਸਾਰਾ ਜੀ। ਪਰ ਪਰ ਸਾਡੇ ਛੋਟੇ ਭਰਾ ਨੇ ਉਹ, ਤੇ ਉਹਨਾਂ ਦਾ ਸਾਡੇ ਨਾਲੋਂ ਵੀ ਜ਼ਿਆਦਾ ਨੁਕਸਾਨ ਹੋਇਆ ਜੀ। ਚਲੋ ਮਹਾਰਾਜ ਮਿਹਰ ਕਰੇ ਸੱਚੇ ਪਾਤਸ਼ਾਹ, ਉਹਨਾਂ ਨੂੰ ਭਲਾ ਕਰੇ, ਉਹਨਾਂ ਨੂੰ ਚੜ੍ਹਦੀ ਕਲਾ ਕਰੇ ਮਹਾਰਾਜ ਸੱਚੇ ਪਾਤਸ਼ਾਹ ਜੀ।
ਹਾਂਜੀ ਹਾਂਜੀ ਹਾਂਜੀ। ਕੋਈ ਆਪਣੇ ਵਰਗੇ ਨੇ। ਹੁਣ ਜ਼ੀਰੋ ਲਾਈਨ ਤੇ ਖਲੋ ਕੇ ਤੁਹਾਨੂੰ ਦੱਸ ਰਹੇ ਆ। ਹੁਣ ਤੁਹਾਡਾ ਫਰਜ਼ ਇਹ ਬਣਦਾ ਕਿ ਵੀਡੀਓ ਮੇਰੇ ਭਰਾ ਸ਼ੇਅਰ ਕਰਿਆ ਜੇ, ਕਿਉਂਕਿ ਸਾਡਾ ਕੀਤਾ ਹੈ ਸ਼ੁਕਰਾਨਾ ਉਹਨਾਂ ਤੱਕ ਪਹੁੰਚ ਜਾਏ।
ਵੱਧ ਤੋਂ ਵੱਧ, ਹਾਂ, ਬਸ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਜੋ ਜੋ ਦੂਰ ਤੱਕ ਜਿੰਨਾ ਕਿਸੇ ਦਾ ਬਾਹ ਲੱਗਦੀ ਉੱਥੇ ਤੱਕ ਪਹੁੰਚਾਓ ਜੀ ਇਹਨੂੰ। ਕਿਉਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਹੁਣ ਤੁਸੀਂ ਦੱਸੋ, ਤੁਸੀਂ ਕੀ ਬੋਲਣਾ ਚਾਹੁੰਦੇ ਆਪਾਂ ਬਣਾਉਣੇ।
ਕਰ ਲੈ ਸੈੱਟ ਕਰ।